ਦੋਸਤਾਂ ਨੂੰ I hope ਠੀਕ ਠਾਕ ਤੇ ਵਧੀਆ ਹੋਵੇ। ਲਓ ਜੀ, ਅੱਜ ਇੱਕ ਨਵੇਂ ਬਲੌਗ ਦੀ ਆਪਾਂ ਸ਼ੁਰੂਆਤ ਕਰਨ ਲੱਗੇ ਹਾਂ ਹੋਰ। ਤੇ ਤਕਰੀਬਨ ਆਪਾਂ ਆਏ ਹਾਂ ਆਪਣੇ ਪਿੰਡ ਦੇ ਨੇੜੇ ਹੀ ਇੱਕ ਕਿਲ੍ਹਾ ਦੇਖਣ, ਜਿਹਨੂੰ ਦੱਖਣੀ ਸਰਾਂ ਵੀ ਕਹਿੰਦੇ। ਸਾਲ ਕੁ ਬਾਅਦ ਆਪਣਾ ਫੇਰ ਗੇੜਾ ਲੱਗਾ, ਮੈਂ ਕਿਹਾ ਚਲੋ ਇੱਕ ਵਾਰੀ ਤੁਹਾਨੂੰ ਫੇਰ ਘੁਮਾ ਦਈਏ ਇੱਥੇ। ਤੇ ਥੋੜ੍ਹੀ ਉਦੋਂ ਰਿਪੇਅਰ ਚੱਲਦੀ ਪਈ ਸੀ, ਤਾਂ ਹੁਣ ਰਿਪੇਅਰ ਦਾ ਕੰਮ ਮੁਕੰਮਲ ਆ ਤੇ ਆਪਾਂ ਥੋੜ੍ਹਾ ਅੰਦਰੋਂ ਦੇਖ ਲਿਆ। ਹੁਣ ਤੁਹਾਨੂੰ ਦਿਖਾਉਂਦੇ ਆ ਕਿ ਪਰਮਿਸ਼ਨ ਪਰਮੂਸ਼ਨ ਪੁੱਛ ਲਈ ਹੈਗੀ, ਅਗਲੇ ਕਹਿੰਦੇ ਵੀਡੀਓ ਬਣਾ ਸਕਦੇ ਆ, ਰਿਪੇਅਰ ਹੈ ਨਹੀਂ ਕਿਤੇ ਚੱਲਦੀ। ਤੇ ਜਿਹੜਾ ਤੁਸੀਂ ਮੇਰੇ ਮਗਰ ਦੇਖ ਰਹੇ, ਇਹ ਉਹ ਕਿਲ੍ਹਾ ਆ ਜਿਹੜਾ ਨਕੋਦਰ ਤੋਂ ਕਪੂਰਥਲਾ ਰੋਡ ਤੇ ਬਣਿਆ ਹੋਇਆ ਵਾ। ਤਾਂ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਅੰਦਰ ਦਾ ਨਜ਼ਾਰਾ ਦਿਖਾਉਂਦੇ ਆ ਤੇ ਕੀ ਹਿਸਾਬ ਕਿਤਾਬ ਆ, ਕੀ ਕੁਛ ਅੰਦਰ ਬਣਿਆ ਹੋਇਆ, ਉਹ ਤੁਹਾਨੂੰ ਘੁਮਾਉਂਦੇ ਆ। ਤਾਂ ਨਾਲ ਆਪਣੇ ਆਇਆ ਹੋਇਆ, ਆਪਣੇ ਫਰੇਮ 'ਚ ਨਜ਼ਰ ਆ ਰਿਹਾ ਰਣਜੀਤ ਕੁਮਾਰ। ਇਹ ਬੰਦੇ ਨੂੰ ਮੈਂ ਦੁਕਾਨ ਤੋਂ ਸੱਦ ਲਿਆ, ਮੈਂ ਕਿਹਾ ਅੱਜ ਆਇਆ, ਤੈਨੂੰ ਆਪਾਂ ਕਿਲ੍ਹਾ ਘੁਮਾ ਕੇ ਲਿਆਉਂਦੇ ਆ। ਤਾਂ ਅੱਜ ਸੀਗਾ ਸੰਡੇ, ਤਾਂ ਆਪਾਂ ਆ ਗਏ ਇੱਥੇ ਕਿਲ੍ਹਾ ਦੇਖਣ। ਚਲੋ ਚੱਲਦੇ ਹਾਂ ਹੁਣ ਆਪਾਂ ਅੰਦਰ। ਸਾਹਮਣੇ ਫਰੇਮ ਦੇ ਵਿੱਚ ਆਪਣੇ ਕਿਲ੍ਹੇ ਦਾ ਗੇਟ। ਹੁਣ ਅੰਦਰ ਨੂੰ ਅੰਦਰ ਨੂੰ ਆਪਾਂ ਚੱਲ ਪਏ ਹਾਂ, ਤਾਂ ਅੰਦਰੋਂ ਹੁਣ ਤੁਹਾਨੂੰ ਦਿਖਾਉਂਦੇ ਆ ਕੀ ਕੁਛ ਬਣਿਆ ਹੋਇਆ ਵਾ ਅੰਦਰ ਇਹਦੇ। ਤੇ ਇਹ ਕਹਿੰਦੇ ਕਿ ਮਹਾਰਾਜੇ ਦੇ ਟਾਈਮ ਦੀ ਪੁਰਾਣੀ ਜੇਲ੍ਹ ਕਹਿੰਦੇ ਇਹਨੂੰ। ਤਾਂ ਤੁਸੀਂ ਦੇਖ ਸਕਦੇ ਆ ਮੀਨਾਕਾਰੀ ਐਨ ਪ੍ਰੋਪਰ ਉਸੇ ਤਰੀਕੇ ਦੀ ਕੀਤੀ ਹੋਈ ਆ, ਉਹੀ ਪੁਰਾਣੀਆਂ ਇਮਾਰਤਾਂ ਆ। ਇਹਦਾ ਕੰਮ ਸੀਗਾ ਜਿਹੜਾ ਰਿਪੇਅਰ ਦਾ ਚੱਲਦਾ ਪਿਆ ਸੀ, ਰਿਪੇਅਰ ਹੋ ਚੁੱਕੀ ਆ, ਹੁਣ ਪੂਰੀ ਮੁਕੰਮਲ ਆ ਇਹ। ਆ ਜਿੰਨਾ ਵੀ ਤੁਹਾਨੂੰ ਦੀਦਾ ਵਾ ਢਾਂਚਾ ਥੱਲੇ ਸਾਰਾ ਖਰਾਬ ਸੀਗਾ, ਸਾਰੀ ਰਿਪੇਅਰ ਹੋਈ ਆ। ਤੇ ਬਾਕੀ ਉੱਪਰਲਾ ਢਾਂਚਾ ਤੁਸੀਂ ਦੇਖ ਸਕਦੇ ਹੋ ਉਵੇਂ ਦਾ ਉਵੇਂ ਹੀ ਆ। ਜਿੱਥੇ ਜਿੱਥੇ ਤੁਹਾਨੂੰ ਪਤਾ ਪੈਚ ਵਰਕ ਹੋਇਆ ਵਾ, ਉਹ ਸਾਰਾ ਰਿਪੇਅਰ ਦਾ ਹੀ ਆ। ਸਾਹਮਣੇ ਦਾ ਵਿਊ ਕੁਛ ਇੱਦਾਂ ਹੈ, ਇੱਕ ਗੇਟ ਆਪਣੇ ਇੱਧਰ ਹੈ ਤੇ ਇੱਕ ਗੇਟ ਆਪਣੇ ਸਾਹਮਣੇ ਜਿਹੜਾ ਫਰੇਮ 'ਚ ਨਜ਼ਰ ਆਉਂਦਾ। ਬਾਕੀ ਆ ਥੋੜ੍ਹਾ ਆਪਣਾ ਦੇਖ ਸਕਦੇ ਤੁਸੀਂ, ਇਸ ਕਿਲ੍ਹੇ ਦਾ ਇਤਿਹਾਸ ਲਿਖਿਆ ਹੋਇਆ ਵਾ, ਤੇ ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਇਤਿਹਾਸ ਪੜ੍ਹ ਸਕਦੇ ਆ ਸਾਰਾ। ਬਾਕੀ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆਲਾ ਦੁਆਲਾ ਕਿ ਆਲਾ ਦੁਆਲਾ ਪੂਰਾ ਪਾਰਕ ਬਣਿਆ ਹੋਇਆ ਵਾ ਕਿਲ੍ਹੇ ਦੇ ਵਿੱਚ, ਤੇ ਇੱਥੇ ਕੀ ਕੁਛ ਹੋ ਸਕਦਾ ਉਹ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ। ਆਹ ਜਿੱਦਾਂ ਇਮਾਰਤਾਂ ਇਹ ਢਹਿ ਢੇਰੀ ਹੋ ਗਈਆਂ ਸੀਗੀਆਂ, ਤੇ ਇਹਨਾਂ ਨੂੰ ਇੱਥੇ ਹੀ ਇਹਨਾਂ ਨੇ ਛੱਡ ਕੇ ਇੱਥੇ ਰਿਪੇਅਰ ਕਰਤਾ ਵਾ। ਇਹ ਥੋੜ੍ਹੀਆਂ ਹੁਣ ਦੇਖਣ ਨੂੰ ਵੀ ਸੋਹਣੀਆਂ ਲੱਗਦੀਆਂ, ਉੱਦਾਂ ਵੈਸੇ ਹੈਗੀਆਂ ਟੁੱਟੀਆਂ ਹੋਈਆਂ ਵਾ। ਸਾਹਮਣੇ ਉੱਦਾਂ ਇਹ ਇਸ ਤਰੀਕੇ ਹੀ ਪਹਿਲਾਂ ਬਣੀਆਂ ਹੋਈਆਂ ਜਿਹੜੀਆਂ ਸੀਗੀਆਂ। ਜਿਹੜੇ ਆ ਛੋਟੇ ਛੋਟੇ ਦਰਵਾਜ਼ੇ ਆਪਾਂ ਨੂੰ ਨਜ਼ਰ ਆਉਂਦੇ ਪਏ ਹਨਾ, ਇਹ ਸਾਰੀਆਂ ਉਹਨਾਂ ਟਾਈਮਾਂ ਦੀਆਂ ਕਹਿੰਦੇ ਜੇਲ੍ਹ ਹੁੰਦੀ ਸੀਗੀ ਮੁਗਲਾਂ ਦੀ, ਠੀਕ ਨਹੀਂ? ਜਿਹੜੇ ਵੀ ਇੱਥੇ ਸ਼ਾਸਕ ਸੀਗੇ ਤੇ ਜਹਾਂਗੀਰ ਰਾਜੇ ਦੇ ਅੰਡਰ ਸੀਗੀ ਇਹ ਜੇਲ੍ਹ, ਤੇ ਇੱਥੇ ਕੈਦੀਆਂ ਨੂੰ ਰੱਖਿਆ ਜਾਂਦਾ ਹੈਗਾ। ਇਹ ਜੇਲ੍ਹਾਂ ਆ ਉਸ ਟਾਈਮ ਦੀਆਂ। ਜਿੰਨਾ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਆਲੇ ਦੁਆਲੇ ਸਾਰੀਆਂ ਜੇਲ੍ਹਾਂ ਹੀ ਆ। ਤੇ ਬਾਕੀ ਜਿਹੜਾ ਸੈਨਿਕਾਂ ਦਾ ਹੋਊਗਾ ਰਹਿਣ ਬਸੇਰਾ, ਉਹ ਤੁਹਾਨੂੰ ਨਾਲ ਦੀ ਨਾਲ ਆਪਾਂ ਵਿੱਚ ਦਿਖਾਵਾਂਗੇ, ਉਹ ਕਿੱਥੇ ਰਹਿੰਦੇ ਸੀ ਜਾਂ ਕੈਦੀ, ਕੈਦੀਆਂ ਦਾ ਚਲੋ ਪਤਾ ਕਿ ਇਹ ਚੀਜ਼ਾਂ ਸੀਗੀਆਂ, ਕੈਦੀ ਇੱਥੇ ਰਹਿੰਦੇ ਸੀਗੇ। ਤਾਂ ਆਹ ਇਸ ਤਰੀਕੇ ਨਾਲ ਹੀ ਜਿਹੜੀਆਂ ਸਾਰੀਆਂ ਟੁੱਟੀਆਂ ਹੋਈਆਂ, ਪਹਿਲਾਂ ਇੱਦਾਂ ਪੂਰੀਆਂ ਵਧਵੀਆਂ ਹੁੰਦੀਆਂ ਸੀਗੀਆਂ। ਤਾਂ ਇੱਧਰ ਦੇਖ ਸਕਦੇ ਪ੍ਰੋਪਰ ਸਹੀ ਆ ਇਹ ਸਾਰਾ ਕੁਛ। ਤਾਂ ਇੱਧਰ ਜਿਹੜੀਆਂ ਫਰੇਮ 'ਚ ਆ, ਇਹ ਸਾਰੀਆਂ ਦੀਵਾਰਾਂ ਇਹ ਟੁੱਟ ਚੁੱਕੀਆਂ ਵਾ।
ਆਹ ਜਿਹੜਾ ਨਾ ਹੁੰਦਾ ਸੀਗਾ ਆਪਣਾ, ਦੇਖ ਸਕਦੇ ਤੁਸੀਂ ਅੰਦਰ ਤੱਕ ਧੁਰ ਅੰਦਰ ਤੱਕ, ਅੰਦਰ ਦੇ ਅੰਦਰ ਕਮਰੇ ਬਣੇ ਹੋਏ ਆ ਇਹਦੇ ਉਹ ਮਗਰ ਤੱਕ। ਤੇ ਇੱਧਰਲੀ ਸਾਈਡ ਵੀ ਇਹਦੇ ਅੰਦਰ ਕਮਰਾ ਬਣਿਆ ਹੋਇਆ ਵਾ ਇੱਕ। ਤੇ ਇੱਧਰ ਆ ਜਿਹੜੀ ਪੌੜੀ ਆ, ਉੱਪਰ ਚੜ੍ਹਨਾ ਹੋਵੇ ਜੇ ਇਹਦੇ ਤੇ ਉੱਪਰ ਜਾਣ ਨੂੰ ਪੌੜੀਆਂ ਬਣੀਆਂ ਹੋਈਆਂ ਵਾ। ਤੇ ਬਾਕੀ ਆ ਰਿਪੇਅਰ ਹੀ ਆ ਇਹ ਸਾਰੀ ਜਿੰਨੀ ਵੀ ਆ ਹਨਾ, ਇਹ ਸਾਰੀ ਇੱਥੇ ਰਿਪੇਅਰ ਹੋਈ ਹੋਈ ਆ। ਤੇ ਛੋਟੀ ਇੱਟ ਦਾ ਹੀ ਉਹ ਬਣਿਆ ਹੋਇਆ, ਨਾਨਕਸ਼ਾਹੀ ਇੱਟ ਜਿਹਨੂੰ ਕਹਿ ਦਿੰਦੇ ਆ, ਉਸੇ ਇੱਟ ਦਾ ਹੀ ਬਣਿਆ ਹੋਇਆ ਵਾ ਕਿਲ੍ਹਾ। ਤੇ ਸੋਲਾਂ ਸੌ ਚਾਲੀ ਕੁ ਦੇ ਕਰੀਬ ਦਾ ਬਣਿਆ ਹੋਇਆ ਵਾ। ਤੇ ਤੁਸੀਂ ਅੱਜ ਹਿਸਾਬ ਲਾ ਲਓ ਕਿੰਨੇ ਸਾਲ, ਕਿੰਨੇ ਸੌ ਸਾਲ ਕਹਿ ਸਕਦੇ, ਕਿੰਨੇ ਸੌ ਸਾਲ ਹੋ ਗਏ ਉਹਨੂੰ ਬਣੇ ਨੂੰ, ਤੇ ਅੱਜ ਵੀ ਇੱਦਾਂ ਹੀ ਆ ਜਿੱਦਾਂ ਦਾ ਸੀਗਾ। ਤੇ ਬਾਕੀ ਰਿਪੇਅਰ ਆ ਇਹਦੀ ਜਿਹੜੀ ਜ਼ਰੂਰ ਹੋਈ ਆ, ਇਹ ਸੈਂਟਰ ਗੌਰਮੈਂਟ ਦੇ ਅੰਡਰ ਆ। ਤੇ ਬਾਕੀ ਅੰਦਰਲਾ ਜਿਹੜਾ ਪਾਰਕਿੰਗ ਆ ਸਾਰਾ ਆਪਾਂ ਤੁਹਾਨੂੰ ਉੱਪਰ ਦੀ ਹੋ ਕੇ ਸਾਰਾ ਘੁਮਾਵਾਂਗੇ ਇਹ। ਤਾਂ ਪਰਲੇ ਗੇਟ 'ਤੇ ਆਪਾਂ ਪਹੁੰਚਦੇ, ਪਰਲਾ ਗੇਟ ਤੁਹਾਨੂੰ ਦਿਖਾਉਂਦੇ ਹੁਣ ਆਪਾਂ। ਬਾਕੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਸਾਨੂੰ ਦੱਸਿਓ, ਤੇ ਤੁਹਾਨੂੰ ਇਹ ਕਿਲ੍ਹਾ ਵੀ ਕਿੱਦਾਂ ਦਾ ਲੱਗਾ ਸਾਨੂੰ ਉਹ ਵੀ ਜ਼ਰੂਰ ਦੱਸਿਓ। ਰਣਜੀਤ ਕੁਮਾਰ ਹੈ ਛੇਤੀ ਕੈਮਰੇ 'ਚ ਆਉਂਦਾ ਨੀਗਾ, ਪਰ ਇਹਨੂੰ ਮੈਂ ਕੈਮਰੇ 'ਚ ਲਈ ਆਉਣਾ ਆ। ਥੋੜ੍ਹਾ ਇਹ ਸੰਗਦਾ ਆ ਮੁੰਡਾ, ਸੰਗਦਾ ਨੀਗਾ ਵੈਸੇ, ਆ ਕੇ ਰਾਜੀ ਨਹੀਂ ਹੈਗਾ। ਤੇ ਬਾਕੀ ਇੱਥੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ, ਇਹ ਚੀਜ਼ ਤੁਸੀਂ ਗੌਰ ਨਾਲ ਦੇਖਿਓ। ਆਹ ਚੀਜ਼ ਬਣੀ ਹੋਈ ਆ ਇੱਕ ਇੱਥੇ, ਕਿ ਜਿੱਦਾਂ ਉੱਧਰੋਂ ਆਪਣੇ ਦੋ ਗੇਟ ਬਣੇ ਹੋਏ ਆ, ਇੱਕ ਇੱਧਰ ਆਹ ਚੀਜ਼ ਬਣੀ ਹੋਈ ਆ, ਤੁਸੀਂ ਦੇਖ ਸਕਦੇ ਆ। ਆਹ ਦੇਖੋ ਇੱਧਰ ਇੱਦਾਂ ਇਹ ਸੈਨਿਕਾਂ ਦਾ ਰਹਿਣ ਬਸੇਰਾ ਹੁੰਦਾ ਹੈਗਾ, ਇੱਥੋਂ ਨਿਗਰਾਨੀ ਰੱਖਣੀ ਪੂਰੇ ਕਿਲ੍ਹੇ ਦੇ ਉੱਤੇ। ਉੱਪਰ ਜਿਹੜੇ ਬਣੇ ਹੋਏ ਆ ਦੇਖ ਸਕਦੇ ਆ, ਉਸ ਸਾਈਡ 'ਤੇ ਪੌੜੀ ਚੜ੍ਹਦੀ ਪਈ ਹੈ, ਇੱਕ ਇੱਧਰ ਬਣਿਆ ਹੋਇਆ ਵਾ। ਇੱਧਰ ਇੱਧਰ ਨੂੰ ਘੁੰਮ ਜਾਈਏ ਆਪਾਂ, ਇੱਕ ਗੇਟ ਆਹ ਬਣਿਆ ਹੋਇਆ ਵਾ, ਇੱਕ ਗੇਟ ਉਹ ਬਣਿਆ ਹੋਇਆ ਇੱਧਰਲੀ ਸਾਈਡ 'ਤੇ, ਤੇ ਸਾਹਮਣੇ ਇੱਕ ਆਹ ਰਾਹ ਬਣਿਆ ਹੋਇਆ, ਇੱਧਰ ਸਾਹਮਣੇ ਪਰਲੀ ਸਾਈਡ 'ਤੇ ਆ। ਤੁਹਾਨੂੰ ਆਪਾਂ ਕਿਲ੍ਹੇ ਦੀ ਸੈਰ ਕਰਾ ਰਹੇ ਹਾਂ, ਜਿਹੜਾ ਦਾ ਜਹਾਂਗੀਰ ਦੱਖਣੀ ਸਰਾਂ ਇਹਨੂੰ ਕਹਿ ਦਿੰਦੇ ਆ। ਤੇ ਨਕੋਦਰ ਤੋਂ ਕਪੂਰਥਲਾ ਰੋਡ ਤੇ, ਜਿੱਦਾਂ ਤੁਹਾਨੂੰ ਦੱਸਿਆ ਵਾ, ਨਕੋਦਰ ਤੋਂ ਤਕਰੀਬਨ ਅੱਠ ਨੌ ਕਿਲੋਮੀਟਰ ਹੈ ਇਹ। ਰੋਡ ਦੇ ਉੱਪਰ ਹੀ ਬਣਿਆ ਹੋਇਆ ਵਾ, ਰੋਡ ਤੋਂ ਦੀਂਹਦਾ ਵਾ। ਰੋਡ ਤੋਂ ਇੱਕ ਕੱਚਾ ਰਾਹ ਨਿਕਲਦਾ ਵਾ, ਇੱਕ ਪਿੰਡਾਂ ਵਿੱਚ ਦੀ ਹੋ ਕੇ ਆਉਂਦਾ ਇਹਦੇ ਤੱਕ ਰਾਹ। ਜਿਹੜਾ ਕੱਚਾ ਰਾਹ ਉਹ ਕਿਲੋਮੀਟਰ ਪੈ ਜਾਂਦਾ ਆਪਾਂ ਨੂੰ ਜੇ ਆਪਾਂ ਘੁੰਮ ਕੇ ਆਈਏ ਤਾਂ। ਬਾਕੀ ਇੱਥੇ ਕੀ ਆ ਕਿ ਇੱਥੇ ਜੇ ਪ੍ਰੀ ਵੈਡਿੰਗ ਵੀ ਕਿਸੇ ਨੇ ਮੈਰਿਜ ਦੀ ਕਰਵਾਉਣੀ ਆ ਤਾਂ ਉਹ ਵੀ ਕਰਵਾ ਸਕਦਾ, ਉਹ ਪਰਮਿਸ਼ਨਾਂ ਲੈਣੀਆਂ ਪੈਂਦੀਆਂ। ਤੇ ਬਾਕੀ ਜਿਹੜੀਆਂ ਫਿਲਮਾਂ ਦੇ ਸ਼ੂਟ ਹੁੰਦੇ, ਫਿਲਮਾਂ ਦੇ ਗਾਣਿਆਂ ਦੇ ਸ਼ੂਟ ਹੁੰਦੇ ਆ ਜਾਂ ਉੱਦਾਂ ਗਾਣਿਆਂ ਦੇ ਸ਼ੂਟ ਹੁੰਦੇ, ਉਹ ਸਾਰਾ ਕੁਛ ਇੱਥੇ ਪਰਮਿਸ਼ਨ ਲੈ ਕੇ ਹੁੰਦਾ ਵਾ। ਇਹ ਵੀ ਹੁਣ ਆਪਾਂ ਫੋਨ ਦੇ ਨਾਲ ਇੱਥੇ ਵੀਡੀਓ ਬਣਾਈ ਜਾਂਦੇ ਹਾਂ, ਜੇ ਆਪਣੇ ਕੋਲ ਪ੍ਰੋਫੈਸ਼ਨਲ ਕੈਮਰਾ ਹੋਵੇ ਉਹਦੇ ਲਈ ਆਪਾਂ ਨੂੰ ਸ਼ੂਟ ਕਰਨ ਦੇ ਲਈ ਪਰਮਿਸ਼ਨ ਚਾਹੀਦੀ ਆ, ਉੱਦਾਂ ਇੱਥੇ ਸ਼ੂਟ ਨਹੀਂ ਕਰਨ ਦਿੰਦੇ ਹੈਗੇ। ਇਹ ਥੋੜ੍ਹੀਆਂ ਜਿਹੀਆਂ ਇੱਥੇ ਹੈਗੀਆਂ ਵਾ ਕੰਡੀਸ਼ਨਾਂ ਕਿ ਵੀਡੀਓ ਤੁਸੀਂ ਕਿੱਦਾਂ ਬਣਾ ਸਕਦੇ, ਕਿੱਦਾਂ ਨਹੀਂ ਬਣਾ ਸਕਦੇ। ਬਾਕੀ ਉੱਪਰ ਜੇ ਪਰਮਿਸ਼ਨ ਲਈ ਹੋਵੇ, ਆਪਣੇ ਕੋਲ ਪਰਮਿਸ਼ਨਾਂ ਹੋਣ, ਵੀਡੀਓ ਸ਼ੂਟ ਕਰਨੀ ਆ, ਫਿਰ ਆਪਾਂ ਉੱਪਰ ਵੀ ਘੁੰਮ ਕੇ ਆਲਾ ਦੁਆਲਾ ਸਾਰਾ ਉੱਪਰ ਦੋਨਾਂ ਗੇਟਾਂ ਦੇ ਚਾਰਾਂ ਦੇ ਉੱਧਰਲੇ ਵੀ ਉੱਧਰ ਵੀ ਸਾਰੇ ਜਾ ਸਕਦੇ ਆ। ਤੇ ਤਾਂ ਕਰਕੇ ਪਰਮਿਸ਼ਨ ਤੋਂ ਬਿਨਾਂ ਸਾਰੇ ਥੱਲੇ ਇਹਨਾਂ ਦੇ ਲੋਕ ਲੱਗੇ ਹੋਏ ਆ ਕਿ ਆਪਾਂ ਉੱਪਰ ਕੋਈ ਨਹੀਂ ਜਾ ਸਕਦਾ, ਥੱਲਿਓਂ ਥੱਲਿਓਂ ਘੁੰਮ ਕੇ ਆਪਾਂ ਇਹਨੂੰ ਦੇਖ ਸਕਦੇ ਹਾਂ, ਉੱਪਰ ਜਾਣ ਦੀ ਇੱਥੇ ਕੋਈ ਇਜਾਜ਼ਤ ਨਹੀਂ ਹੈਗੀ।
ਚੱਲਦੇ ਚੱਲਦੇ ਆਪਣੇ ਨਜ਼ਰ ਆ ਪਿਆ, ਇੱਥੋਂ ਵੀ ਆ ਜਿਹੜੀਆਂ ਤਿੰਨ ਚਾਰ ਦੀਵਾਰਾਂ ਜਿਹੜੀਆਂ ਇਹ ਵੀ ਟੁੱਟੀਆਂ ਹੋਈਆਂ ਵਾ। ਸਿਰਫ ਇਹ ਵੀ ਇੱਕ ਦੇਖ ਲਓ, ਕਹਿ ਲਓ ਕਿ ਖਿੱਚ ਦਾ ਕੇਂਦਰ ਹੀ ਬਣੀਆਂ ਹੋਈਆਂ ਬਣਨੀਆਂ ਹੋ ਜਾਂਦੀਆਂ ਵਾ। ਇੱਥੇ ਵੀ ਵੱਖੋ ਵੱਖਰੇ ਸ਼ਾਟ ਲਏ ਜਾਂਦੇ ਆ, ਵੱਖੋ ਵੱਖਰੀਆਂ ਤਰੀਕੇ ਦੀਆਂ ਵੀਡੀਓ ਬਣ ਜਾਂਦੀਆਂ ਵਾ। ਤੇ ਸਾਰਾ ਕੁਝ ਜਿਹੜਾ ਅੱਜ ਵੀ ਸੈਂਟਰ ਗੌਰਮੈਂਟ ਦੇ ਹਦਾਇਤ ਦੇ ਅੰਦਰ ਚੱਲਦਾ ਪਿਆ ਵਾ। ਤੇ ਇੱਥੇ ਜਿਹੜਾ ਗੇਟ ਕੀਪਰ ਇਹਨਾਂ ਬਕਾਇਦਾ ਰੱਖਿਆ ਹੋਇਆ ਵਾ। ਤੇ ਬਾਕੀ ਗਾਂਹ ਚੱਲ ਕੇ ਆਪਾਂ ਤੁਹਾਨੂੰ ਉਹ ਜਿਹੜਾ ਗੇਟ ਆਪਣੇ ਸਾਹਮਣੇ ਫਰੇਮ 'ਚ ਨਜ਼ਰ ਆਉਂਦਾ ਪਿਆ, ਇੱਧਰ ਉਹ ਗੇਟ ਦੇ ਉੱਪਰ ਇੱਕ ਹੈ ਨਾ ਪੀਰਾਂ ਦੀ ਮਜ਼ਾਰ ਬਣੀ ਹੋਈ ਆ, ਜਿੱਥੇ ਕਿ ਵੀਰਵਾਰ ਨੂੰ ਕਿਸੇ ਨੇ ਮੱਥਾ ਟੇਕਣਾ ਹੋਵੇ ਉਹਨੂੰ ਇਜਾਜ਼ਤ ਹੁੰਦੀ ਆ, ਫਿਰ ਉਹ ਗੇਟ ਖੋਲ੍ਹਦੇ, ਉੱਪਰ ਜਾ ਕੇ ਉੱਥੇ ਮੱਥਾ ਟੇਕ ਸਕਦਾ। ਜਿਹੜਾ ਆਹ ਚੀਜ਼ ਇੱਥੇ ਬਣੀ ਹੋਈ ਉੱਪਰ, ਆਹ ਜਿਹੜੀ ਇੱਥੇ ਉੱਪਰ ਦਰਗਾਹ ਆ ਬਣੀ ਹੋਈ, ਤੇ ਇੱਥੇ ਉਹੀ ਜਾ ਸਕਦਾ ਉੱਪਰ ਜਿਹਨੇ ਵੀਰਵਾਰ ਇੱਥੇ ਮੱਥਾ ਟੇਕਣਾ ਉੱਪਰ ਇਹਦੇ। ਤੇ ਬਾਕੀ ਇੱਧਰਲੀ ਸਾਈਡ 'ਤੇ ਥੋੜ੍ਹਾ ਜਿਹਾ ਆਪਣਾ ਦੇਖ ਸਕਦੇ ਆ ਤੁਸੀਂ ਕਿ ਜਿਹੜਾ ਕੰਮਕਾਰ ਚੱਲਦਾ ਵਾ। ਇੱਧਰ ਆ ਬੱਲੀਆਂ ਬੁੱਲੀਆਂ ਜਿਹੀਆਂ ਪਈਆਂ ਅੰਦਰ, ਆਹ ਦੇਖੋ ਸਮਾਨ ਜਿੱਦਾਂ ਪਿਆ ਵਾ। ਤੇ ਆਹ ਪੌੜੀਆਂ ਜਿਹੜੀਆਂ ਉੱਪਰ ਚੜ੍ਹਨ ਨੂੰ ਆ, ਤੇ ਹੁਣ ਵੈਸੇ ਪਰਮਿਸ਼ਨ ਹੈ ਨਹੀਂ ਗੀ ਉੱਪਰ ਚੜ੍ਹਨ ਦੀ, ਆਪਾਂ ਪੁੱਛ ਕੇ ਆਏ ਆ, ਉਹ ਕਹਿੰਦੇ ਕਿ ਉੱਪਰ ਤੁਸੀਂ ਨਹੀਂ ਜਾ ਸਕਦੇ। ਤੇ ਇੱਧਰ ਇਹਨਾਂ ਨੇ ਵਾਸ਼ਰੂਮ ਬਣਾ ਤੇ ਆ ਵਿੱਚ ਹੀ, ਕਿ ਕਿਉਂ ਵਾਸ਼ਰੂਮ ਵੀ ਜ਼ਰੂਰੀ ਆ। ਇੱਥੇ ਹੈ ਨਹੀਂ ਸੀ, ਇਹਨਾਂ ਵਿੱਚੋਂ ਦੋ ਜੇਲ੍ਹਾਂ ਤੋੜ ਕੇ ਤੇ ਵਿੱਚੇ ਵਾਸ਼ਰੂਮ ਅਟੈਚ ਕਰਤੇ ਆ। ਬਾਕੀ ਆਪਣਾ ਅਗਲੇ ਗੇਟ ਦੇ ਸਾਹਮਣੇ ਆ, ਤੇ ਇੱਧਰੋਂ ਥੋੜ੍ਹਾ ਜਿਹਾ ਫਰੇਮ ਦੇਖਿਆ ਜਾਵੇ ਘੁੰਮ ਕੇ ਤਾਂ ਇੱਦਾਂ ਦਾ ਨਜ਼ਰ ਆਉਂਦਾ ਵਾ ਕਿਲ੍ਹੇ ਦਾ ਵਿਊ। ਤਾਂ ਅੱਜ ਬੱਦਲਵਾਈ ਵੀ ਆ, ਵੀਡੀਓ ਥੋੜ੍ਹੀ ਜਿਹੀ ਕਾਲੀ ਜਿਹੀ ਆਉਂਦੀ ਹੋਣੀ ਆ, ਸਾਫ਼ ਨਹੀਂ ਆਉਂਦੀ ਹੋਣੀ। ਇਸ ਟਾਈਮ ਆਪਾਂ ਖੜ੍ਹੇ ਹਾਂ ਦੂਸਰੇ ਗੇਟ 'ਤੇ। ਦੂਸਰੇ ਗੇਟ ਤੋਂ ਬਾਹਰ ਦਾ ਫਰੇਮ ਜਿਹੜਾ ਥੋੜ੍ਹਾ ਜਿਹਾ ਇੱਦਾਂ ਨਜ਼ਰ ਆ ਰਿਹਾ, ਤੇ ਸਾਹਮਣੇ ਆ ਜਹਾਂਗੀਰ ਪਿੰਡ ਹੈ ਜਿਹੜਾ ਆਪਾਂ ਨੂੰ ਫਰੇਮ ਦੇ ਵਿੱਚ ਥੋੜ੍ਹਾ ਜਿਹਾ ਨਜ਼ਰ ਆਉਂਦਾ ਪਿਆ ਵਾ। ਤਾਂ ਇੱਦਾਂ ਆਪਾਂ ਗੇਟ ਦੇ ਅੰਦਰ ਆ ਜਾਈਏ ਤਾਂ ਆਹ ਗੇਟ ਆ ਵੱਡਾ ਜਿਹੜਾ ਬਣਿਆ ਹੋਇਆ, ਤੇ ਇੱਧਰੋਂ ਗੇਟ ਜਿਹੜਾ ਦੂਸਰਾ ਵੱਡਾ ਗੇਟ ਆ ਜਿੱਧਰ ਦੀ ਐਂਟਰੀ ਹੁੰਦੀ ਆ, ਉਹ ਤੁਹਾਨੂੰ ਦਿਖਾਉਂਦੇ ਆ। ਤੇ ਇੱਧਰੋਂ ਸਾਹਮਣੇ ਸੇਮ ਸਟਰਕਚਰ ਜਿਹੜਾ ਉੱਧਰ ਸੀਗਾ ਉਹੀ ਸਟਰਕਚਰ ਇੱਧਰ ਬਣਿਆ ਹੋਇਆ ਵਾ ਗੇਟਾਂ ਦੋਵਾਂ ਦਾ। ਆਹ ਚੀਜ਼ ਇੱਧਰ ਆ ਤੇ ਇੱਦਾਂ ਆਹ ਚੀਜ਼ ਇੱਧਰ ਬਣੀ ਹੋਈ ਆ। ਤੇ ਸਾਹਮਣੇ ਫਰੇਮ 'ਚ ਦੂਸਰਾ ਗੇਟ ਐਨ ਨੂੰ ਇਕੁਅਲ ਉਸੇ ਪੈਮਾਨੇ 'ਤੇ ਬਣਿਆ ਹੋਇਆ ਵਾ, ਆਹਮੋ ਸਾਹਮਣੇ ਆ ਬਿਲਕੁਲ ਇਹ ਦੋਨੇ ਗੇਟ। ਤੇ ਇੱਧਰ ਦੀ ਹੁਣ ਆਪਾਂ ਤੁਹਾਨੂੰ ਘੁਮਾਉਂਦੇ ਆ, ਇੱਧਰ ਕੀ ਕੁਛ ਬਣਿਆ, ਯਾਨੀ ਕਿ ਸੇਮ ਹੀ ਆ ਜਿਹੜੀ ਆਪਾਂ ਤੁਹਾਨੂੰ ਅੱਧੀ ਸਾਈਡ ਦਿਖਾਈ ਆ, ਉਹੀ ਅੱਧੀ ਸਾਈਡ ਇੱਧਰ ਬਣੀ ਹੋਈ ਆ। ਤੇ ਇਹਨਾਂ ਦੀ ਖੂਬਸੂਰਤੀ ਥੋੜ੍ਹੀ ਜਦੋਂ ਹੁਣ ਆਪਣੇ ਦਰਖਤ ਹਰੇ ਹੋਣੇ ਆ, ਤਾਂ ਆਹ ਜਿਹਨੂੰ ਆਪਾਂ ਕਹਿ ਦਿੰਦੇ ਸੀਗੇ ਅੱਗੇ ਵਿੱਦਿਆ ਪੜ੍ਹਾਈ, ਇਹ ਕੱਟੀ ਹੋਈ ਆ, ਥੋੜ੍ਹੀ ਇਹ 'ਚ ਹਰਿਆਈ ਆਊਗੀ, ਥੋੜ੍ਹਾ ਦਰਖਤ ਹਰੇ ਭਰੇ ਹੋਰ ਹੋਣਗੇ ਤੇ ਇਹਨੂੰ ਕਿਲ੍ਹੇ ਨੂੰ ਚਾਰ ਚੰਨ ਹੋਰ ਲੱਗ ਜਾਂਦੇ ਆ। ਇਹ ਸਾਰੇ ਕਿਲ੍ਹੇ ਦੇ ਆਲੇ ਦੁਆਲੇ ਐਵੇਂ ਹੀ ਲਾਏ ਹੋਏ ਆ, ਸਾਰੇ ਕਿਲ੍ਹੇ ਨੂੰ ਸਾਜੋ ਸਜਾਵਟ ਕਰਨ ਦੇ ਲਈ।
ਤੇ ਹਰਾ ਭਰਾ ਪੂਰਾ ਦਰਖਤ ਕਾਫੀ ਲੱਗੇ ਹੋਏ ਆ ਵਿੱਚ ਇਹਦੇ। ਤੁਹਾਨੂੰ ਦਿਖਾਉਂਦੇ ਆ ਇਹਦੇ ਵਿੱਚ ਹੋਰ ਕੀ ਕੁਛ ਬਣਿਆ ਵਾ। ਬਾਕੀ ਕਿਲ੍ਹੇ ਦੀ ਖੂਬਸੂਰਤੀ ਆ ਜਿਹੜੀ ਦੇਖਣ ਯੋਗ ਆ। ਬਾਕੀ ਕੋਈ ਨੇੜੇ ਤੇੜੇ ਦਾ ਹੈਗਾ ਵਾ ਜਾਂ ਦੂਰ ਦਾ ਵੀ ਹੈਗਾ, ਕੋਈ ਘੁੰਮਣਾ ਚਾਹੁੰਦਾ ਹੋਵੇ, ਤਕਰੀਬਨ ਦੋ ਤਿੰਨ ਘੰਟੇ ਇੱਥੇ ਆਰਾਮ ਨਾਲ ਆਪਣੀਆਂ ਛੁੱਟੀ ਨੂੰ ਬਤੀਤ ਕਰ ਸਕਦਾ, ਇੰਜੋਇਮੈਂਟ ਕਰ ਸਕਦਾ। ਪਿਕਨਿਕ ਸਪੋਟ ਦੇ ਲਈ ਇੱਕ ਕਹਿ ਲਓ ਕਿ ਵਧੀਆ ਦ੍ਰਿਸ਼ ਆ, ਘੁੰਮਣ ਯੋਗ ਆ। ਆਪਾਂ ਪਿਕਨਿਕ ਸਪੋਟ ਦੇ ਆਧਾਰ 'ਤੇ ਇਹਨੂੰ ਵਧੀਆ ਤਰੀਕੇ ਨਾਲ ਘੁੰਮ ਫਿਰ ਸਕਦੇ ਹਾਂ। ਇਹਨਾਂ ਦੇ ਵਿੱਚ ਦੀਵੇ ਰੱਖੇ ਜਾਂਦੇ ਸੀ ਉਹਨਾਂ ਟਾਈਮਾਂ 'ਚ। ਇੱਥੇ ਆਹ ਵੀ ਦੀਵਿਆਂ ਦੇ ਲਈ ਸੀਗੇ। ਤਾਂ ਆਹ ਜਿਹੜੇ ਇਹਨਾਂ ਨਟ ਲਾਏ ਹੋਏ ਆ, ਇਸ ਟਾਈਮ ਪੱਕੇ ਬੰਦ ਕੀਤੇ ਹੋਏ ਆ ਕਿ ਨਟ ਕੋਈ ਖੋਲ੍ਹ ਕੇ ਅੰਦਰ ਨਾ ਵੜੇ। ਇਹ ਹੈਗਾ ਵਾ ਉਹਨਾਂ ਟਾਈਮਾਂ 'ਚ ਜਿਹੜਾ ਨਮਾਜ਼ ਪੜ੍ਹਦੇ ਸੀ ਹਨਾ, ਤੇ ਇਹ ਨਮਾਜ਼ ਘਰ ਸੀਗਾ ਬਣਿਆ, ਇੱਥੇ ਨਮਾਜ਼ ਪੜ੍ਹ ਹੁੰਦੀ ਹੈ। ਤੇ ਆਪਾਂ ਤੁਹਾਨੂੰ ਅੰਦਰੋਂ ਚੱਲ ਕੇ ਦਿਖਾਉਂਦੇ ਹਾਂ ਕਿ ਅੰਦਰੋਂ ਹੁਣ ਇਹ ਕਿੱਦਾਂ ਦਾ ਦੀਦਾ ਵਾ, ਕਿੱਦਾਂ ਦੀ ਇਹਦੀ ਰੱਖ ਰਖਾਵ ਆ। ਬਾਕੀ ਆਜੋ ਸਾਡੇ ਨਾਲ, ਅੰਦਰ ਹੀ ਚੱਲਦੇ ਆਪਾਂ। ਬਾਕੀ ਆਹ ਤੁਸੀਂ ਦੇਖ ਸਕਦੇ ਹੋ ਗੇਟ ਬਣਿਆ ਹੋਇਆ ਵਾ ਸਾਰਾ ਕਿ ਜਿੱਥੇ ਨਮਾਜ਼ ਪੜ੍ਹਦੇ ਸੀਗੇ। ਅੰਦਰੋਂ ਵੀ ਰਿਪੇਅਰ ਇਹਦੀ ਪੂਰੀ ਹੋਈ ਹੋਈ ਆ। ਸਾਹਮਣੇ ਗੇਟ ਬਣੇ ਹੋਏ ਆ ਜਿੱਥੇ ਅੰਦਰ ਬਹਿ ਕੇ ਉਸ ਟਾਈਮ ਨਮਾਜ਼ ਪੜ੍ਹ ਹੁੰਦੀ ਸੀਗੀ। ਇਹ ਨਮਾਜ਼ ਘਰ ਕਹਿ ਸਕਦੇ ਹਾਂ ਜੀ ਆਪਾਂ। ਉਸ ਟਾਈਮ ਇੱਥੇ ਅੰਦਰ ਹੀ ਜੇਲ੍ਹ ਘਰ ਦੇ ਅੰਦਰ ਹੀ ਇਹ ਨਮਾਜ਼ ਘਰ ਬਣਿਆ ਹੋਇਆ ਸੀਗਾ। ਇੱਧਰ ਤੁਹਾਨੂੰ ਦਿਖਾਉਣਾ ਕਿ ਪੌੜੀ ਇੱਥੇ ਵੀ ਹੈਗੀ ਆ। ਆਹ ਪੌੜੀ ਬਣੀ ਹੋਈ ਆ ਜਿਹੜੀ ਕਿ ਉੱਪਰ ਚੜ੍ਹਦੀ ਆ, ਪਰ ਇਹ ਬੰਦ ਕੀਤੀ ਹੋਈ ਹੈ ਕਿ ਇਹਦੇ ਉੱਪਰ ਕੋਈ ਨਾ ਜਾਵੇ, ਕਿਉਂਕਿ ਪੌੜੀ ਵਿੱਚੋਂ ਟੁੱਟੀ ਹੋਈ ਆ। ਤੁਸੀਂ ਦੇਖ ਸਕਦੇ ਆ ਸਾਈਡਾਂ ਤੋਂ ਕੰਧਾਂ ਵੀ ਥੋੜ੍ਹੀਆਂ ਟੁੱਟੀਆਂ ਹੋਈਆਂ, ਹੁਣ ਦੁਬਾਰਾ ਰਿਪੇਅਰ ਦਾ ਕੰਮ ਹੋਣ ਵਾਲਾ ਹੋਇਆ ਹੋਇਆ ਕਿਤਿਓਂ ਕਿਤਿਓਂ। ਇੱਧਰੋਂ ਵੀ ਟੁੱਟੀ, ਉੱਧਰੋਂ ਵੀ ਆ, ਥੋੜ੍ਹੀ ਉੱਪਰੋਂ ਵੀ ਆ। ਚਲੋ ਹੌਲੀ ਹੌਲੀ ਇਹਦਾ ਮੇਨਟੇਨੈਂਸ ਦਾ ਕੰਮ ਚੱਲੀ ਜਾਣਾ ਵਾ, ਕਿਉਂਕਿ ਜਿੱਡੀ ਹੈਗੀ ਆ ਕਿਤੇ ਨਾ ਕਿਤੇ ਕੋਈ ਨਾ ਕੋਈ ਪ੍ਰੋਬਲਮ ਪੈ ਜਾਂਦੀ ਹੈ, ਕੰਮ ਚੱਲਦਾ ਰਹਿੰਦਾ ਨਾਲ ਨਾਲ ਇਹਦਾ। ਤਾਂ ਬਾਕੀ ਆਪਣੇ ਰੈਗੂਲਰ ਵਲੋਗ ਹੁਣ ਆਉਂਦੇ ਹੀ ਰਹਿਣਗੇ, ਤੇ ਬਾਕੀ ਤੁਹਾਨੂੰ ਇੱਦਾਂ ਦੀਆਂ ਥਾਵਾਂ ਵੀ ਆਪਾਂ ਘੁਮਾਉਂਦੇ ਰਵਾਂਗੇ ਨਾਲ ਦੀ ਨਾਲ, ਕਿਤੇ ਘੁੰਮਣ ਫਿਰਨ ਜਾਂਦੇ ਆ। ਤਾਂ ਬਾਕੀ ਹੋਰ ਕੁਛ ਕੀ ਆ ਅੰਦਰ ਇਹਦੇ ਬਣਿਆ ਉਹ ਵੀ ਤੁਹਾਨੂੰ ਹਲੇ ਆਪਾਂ ਦਿਖਾਉਣੇ ਆ। ਆਜੋ। ਇੱਥੋਂ ਹੀ ਆਪਣੀ ਬਾਹਰ ਐਂਟਰੀ ਹੁੰਦੀ, ਇੱਥੋਂ ਹੀ ਐਂਟਰੀ ਹੁੰਦੀ ਹੈ ਤੇ ਇੱਥੋਂ ਹੀ ਆਪਾਂ ਹੁਣ ਬਾਹਰ ਜਾਣਾ ਵਾ। ਤੇ ਇੱਕ ਇਹਦੇ ਸਾਹਮਣੇ ਜਿਹੜਾ ਗੇਟ ਹੈ ਉਹ ਦਿਖਾਇਆ ਸੀ ਤੁਹਾਨੂੰ। ਤੇ ਇੱਥੋਂ ਬਾਹਰ ਨਿਕਲਾਂਗੇ ਤਾਂ ਇੱਧਰ ਆ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀਗਾ, ਇੱਥੇ ਉਸ ਟਾਈਮ ਜਿਹੜੀ ਨਮਾਜ਼ ਪੜ੍ਹਦੇ ਸੀਗੇ, ਇਹ ਨਮਾਜ਼ ਘਰ ਸੀਗਾ। ਤੇ ਇੱਥੋਂ ਆਪਾਂ ਚੱਲਦੇ ਹਾਂ ਹੁਣ ਬਾਹਰ।
ਆਪਾਂ ਆ ਗਏ ਹੁਣ ਕਿਲ੍ਹੇ ਤੋਂ ਬਾਹਰ। ਇਹ ਸੀ ਅੱਜ ਦੀ ਆਪਣੀ ਵੀਡੀਓ। ਬਾਕੀ ਤੁਹਾਨੂੰ ਥੋੜ੍ਹਾ ਬਾਹਰਲਾ ਵਿਊ ਦਿਖਾਉਂਦੇ ਹਾਂ ਆਪਾਂ। ਤੁਸੀਂ ਦੇਖ ਸਕਦੇ ਹੋ ਬਾਹਰ ਇਹਦੇ ਆਹ ਸਾਰੀ ਜਿਹੜੀ ਕੀਤੀ ਹੋਈ ਹੈ, ਬਾਉਂਡਰੀ ਵਾਲ ਕੀਤੀ ਹੋਈ ਆ ਸਾਰੀ। ਇੱਧਰ ਆਹ ਐਂਟਰੈਂਸ ਹੈ ਇੱਥੋਂ ਗੇਟ ਦੀ। ਤੇ ਬਾਕੀ ਆਪਣੀ ਵੀਡੀਓ ਇੰਨੀ ਸੀਗੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ। ਤੇ ਬਾਕੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਤੇ, ਠੀਕ ਹੈ ਕਿ ਨਹੀਂ? ਤੇ ਬਾਕੀ ਆਪਣੇ ਰਿਸ਼ਤੇਦਾਰਾਂ 'ਚ ਵੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਸਦਕਾ ਹੀ ਆ। ਤੁਸੀਂ ਸਪੋਰਟ ਕਰੋਗੇ, ਤੁਹਾਨੂੰ ਆਪਾਂ ਹੋਰ ਨਵੀਆਂ ਨਵੀਆਂ ਥਾਵਾਂ ਤੇ ਨਵੇਂ ਨਵੇਂ ਬਲੌਗ ਦਿਖਾਵਾਂਗੇ। ਤੇ ਬਾਕੀ ਇਹ ਵੀਡੀਓ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਕਿਲ੍ਹਾ ਕਿੱਦਾਂ ਦਾ ਲੱਗਾ ਤੇ ਵੀਡੀਓ ਕਿੱਦਾਂ ਦੀ ਲੱਗੀ। ਸਾਨੂੰ ਦੋਨੇ ਚੀਜ਼ਾਂ ਦਾ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ।